ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦਾ ਸਮਾਗਮ ਜਿਹੜਾ ਹੈ ਸਮੁੱਚੀ ਦੁਨੀਆ ਵਿੱਚ ਮਨਾਇਆ ਜਾ ਰਿਹਾ ਹੈ। ਅੱਜ ਇਸੇ ਸਬੰਧ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਧਰਮ ਰਖਿਅਕ ਯਾਤਰਾ ਜੋ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੱਲ ਤੇਰਾਂ ਤਰੀਕ ਨੂੰ ਸ਼ੁਰੂ ਕੀਤੀ ਗਈ ਸੀ, ਅੱਜ ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਕਰਨਾਲ ਪਹੁੰਚੀ। ਕਰਨਾਲ ਜੀਟੀ ਰੋਡ ਦੇ ਉੱਤੇ ਜਿਹੜਾ ਗੁਰਦੁਆਰਾ ਹੈ ਨਾਨਕਸਰ, ਜਿਹਨੂੰ ਗੁਰਦੁਆਰਾ ਮਾਤਾ ਸਾਹਿਬ ਕੌਰ ਵੀ ਕਿਹਾ ਜਾਂਦਾ ਹੈ, ਬਾਬਾ ਜੋਗਾ ਸਿੰਘ ਜੀ ਉੱਥੋਂ ਦੇ ਮੁੱਖ ਪ੍ਰਬੰਧਕ ਨੇ। ਉੱਥੇ ਕਰਨਾਲ ਦੀਆਂ ਸਾਰੀਆਂ ਸਿੱਖ ਸੰਗਤਾਂ ਵੱਡੀ ਤਾਦਾਦ ਵਿੱਚ, ਵੱਡੀ ਗਿਣਤੀ ਵਿੱਚ ਇਕੱਠੀਆਂ ਹੋਈਆਂ ਤੇ ਉਹਨਾਂ ਨੇ ਇਸ ਧਰਮ ਰਖਿਅਕ ਯਾਤਰਾ ਨੂੰ ਜੀ ਆਇਆਂ ਕਿਹਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜਿਹੜੇ ਬਹੁਤ ਹੀ ਸੋਹਣੀ ਪਾਲਕੀ ਦੇ ਵਿੱਚ ਬਿਰਾਜਮਾਨ ਸਨ, ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ ਗਈ। ਨਾਲ ਚੱਲ ਰਹੀ ਸੰਗਤ ਪੰਜ ਪਿਆਰਿਆਂ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ ਸਾਰਿਆਂ ਨੂੰ ਜੀ ਆਇਆਂ ਕਿਹਾ ਗਿਆ। ਬਾਬਾ ਜੋਗਾ ਸਿੰਘ ਜੀ ਵੱਲੋਂ ਖਾਸ ਉਚੇਚੇ ਪ੍ਰਬੰਧ ਕੀਤੇ ਗਏ ਅੱਜ ਦੀ ਇਸ ਧਰਮ ਰਖਿਅਕ ਯਾਤਰਾ ਨੂੰ ਜੀ ਆਇਆਂ ਕਹਿਣ ਵਾਸਤੇ। ਆਓ ਤੁਹਾਨੂੰ ਦਿਖਾਉਂਦੇ ਹਾਂ ਧਰਮ ਰਖਿਅਕ ਯਾਤਰਾ ਦੀਆਂ ਕੁਝ ਝਲਕੀਆਂ।
ਫਤਿਹ ਪਾਵੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਸਾਡੇ ਮਨ ਨੂੰ ਭਾਵੇ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦ ਬਾਬਾ ਜੰਗ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਇੱਥੇ ਖਾਓ ਖਾਓ ਮੈਂ ਦੋ ਮਿੰਟ।
ਬਾਬਾ ਜੀ ਚੜੇ ਉੱਤੇ, ਚਲੋ ਕਿਰੂ ਚਲੋ ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਪੰਥ ਦੀਆਂ ਮਹਾਨ ਸੇਵਾਵਾਂ ਕਰ ਰਹੇ ਹਨ। ਸਤਿਗੁਰੂ ਜੀ ਕਿਰਪਾ ਕਰਨ, ਬਾਬਾ ਜੀ ਨੂੰ ਲੰਬੀਆਂ ਉਮਰਾਂ, ਦੇਹ ਅਰੋਗਤਾ, ਤੰਦਰੁਸਤੀਆਂ ਬਖਸ਼ਿਸ਼ ਕਰਨ। ਵਾਲਿਆਂ ਦਾ ਸਤਿਕਾਰ ਕਰ ਰਹੇ ਹਨ। ਸਾਰੇ ਨਗਰ ਕੀਰਤਨ ਦਾ ਬਾਬਾ ਜੀ ਸਤਿਕਾਰ ਕਰ ਰਹੇ ਹਨ। ਵੱਲੋਂ ਬੜੇ ਹੀ ਸਤਿਕਾਰ ਦੇ ਨਾਲ, ਬੜੇ ਪਿਆਰ ਦੇ ਨਾਲ ਬਾਬਾ ਜੀ ਵੱਲੋਂ ਬਾਬਾ ਮੇਜਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ, ਉਹਨਾਂ ਦਾ ਵੀ ਸਤਿਕਾਰ ਕੀਤਾ ਜਾ ਰਿਹਾ ਹੈ। ਦਲ ਵਾਲੇ ਕੱਲ ਸਵੇਰ ਤੋਂ ਹੀ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਆਪਣੀਆਂ ਸਮੁੱਚੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਰਮ ਰਖਿਅਕ ਯਾਤਰਾ ਗੁਰਦੁਆਰਾ ਥੜਾ ਸਾਹਿਬ ਗੁਰੂ ਕੇ ਮਹਿਲ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਰੰਭ ਕੀਤੀ ਗਈ ਸੀ, ਜਿਸ ਦਾ ਪੜਾਅ ਅੱਜ ਦਾ ਦੂਜੇ ਦਿਨ ਦਾ ਕਰਨਾਲ ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ, ਲੰਗਰ ਮਾਤਾ ਸਾਹਿਬ ਦੇਵਾਂ, ਜਿਸ ਦੇ ਮੁੱਖ ਸੇਵਾਦਾਰ ਸਾਡੇ ਸ੍ਰੀਮਾਨ ਸੰਤ ਬਾਬਾ ਜੋਗਾ ਸਿੰਘ ਜੀ ਨਾਨਕਸਰ ਕਰਨਾਲ। ਸੋ ਇਸ ਪੜਾਅ ਤੇ ਸਮੁੱਚਾ ਜਿਹੜਾ ਖਾਲਸਾ ਪੰਥ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ, ਪੰਜਾਂ ਪਿਆਰਿਆਂ, ਨਿਸ਼ਾਨਾਂ ਧਾਮਾਂ ਦੀ ਅਗਵਾਈ ਦੇ ਵਿੱਚ ਜਿਹੜਾ ਮਹਾਨ ਨਗਰ ਕੀਰਤਨ ਜਾ ਰਿਹਾ ਸੀ। ਸੋ ਪੜਾਅ ਹੋਏ, ਬਾਬਾ ਜੀ ਨੇ ਸੁੰਦਰ ਜਲ ਪਾਣੀ ਆਈ ਹੋਈ ਸੰਗਤ ਨੂੰ ਸਰੋਪੇ ਫੁੱਲਾਂ ਦੀ ਵਰਖਾ ਨਾਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦਾ ਰੁਮਾਲੇ ਸਾਹਿਬ ਨਾਲ ਸਤਿਕਾਰ ਕਰਕੇ ਸਤਿਗੁਰਾਂ ਤੋਂ ਖੁਸ਼ੀਆਂ ਲਈਆਂ ਹਨ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਨੂੰ ਨਤਮਸਤਕ ਹੋਏ ਸਜਦਾ ਕੀਤਾ ਵਾ। ਸੋ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਇਹ ਫੁਲਵਾੜੀ ਹੈ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਫੁੱਲ ਹਨ, ਬਗੀਚੇ ਹਨ। ਸੋ ਜਿਸ ਦੇ ਮੁੱਢ ਹਨ ਦਮਦਮੀ ਟਕਸਾਲ, ਨਿਹੰਗ ਸਿੰਘ ਦਲ ਪੰਥ, ਨਾਨਕਸਰ ਸੰਪਰਦਾ ਅਤੇ ਹੋਰ ਜਿੰਨੀਆਂ ਵੀ ਸਾਰੀਆਂ ਸੰਪਰਦਾ ਹਨ, ਮੇਨ ਹਨ, ਸਾਰੇ ਆਪੋ ਵਿੱਚ ਆਪਾਂ ਰਲ ਮਿਲ ਕੇ ਸਤਿਕਾਰ ਨਾਲ, ਪ੍ਰੇਮ ਨਾਲ, ਪਿਆਰ ਨਾਲ ਰਹੀਏ। ਹਾਂ, ਇੱਕ ਘਰ ਦੇ ਵਿੱਚ ਜੇ ਵੱਖ-ਵੱਖ ਭਾਂਡੇ ਹੋਣ, ਕਈ ਵਾਰੀ ਖੜਕ ਵੀ ਪੈਂਦੇ ਆ, ਪਰ ਉਹਨਾਂ ਦਾ ਖੜਕਾ ਇੰਨਾ ਕੁ ਹੋਵੇ ਵੀ ਉਹ ਬਾਹਰ ਨਾ ਕਿਸੇ ਨੂੰ ਸੁਣੇ, ਬਾਹਰ ਨਾ ਸੁਣੇ।
ਵਾਹ।
ਆਪਣੇ ਘਰ ਦੇ ਭਾਂਡੇ ਘਰੇ ਹੀ ਸਮੇਟੀਏ ਤੇ ਘਰੇ ਹੀ ਸਤਿਕਾਰ ਨਾਲ ਰਹੀਏ। ਕੋਈ ਉਨੀ ਇੱਕੀ ਹੋਵੇ, ਘਰੇ ਹੀ ਬੈਠ ਕੇ ਕਰ ਲਿਆ ਕਰੀਏ। ਸੋ ਸਾਰੇ ਹੀ ਮਰਿਆਦਾ ਜਾਣਦੇ ਹਨ, ਸਾਰੇ ਹੀ ਗੁਰੂ ਕੇ ਜਿਹੜੇ ਸੇਵਕ ਹਨ, ਗੁਰੂ ਦੇ ਗੁਰੂ ਪ੍ਰਤੀ ਸ਼ਰਧਾ ਰੱਖਣ ਵਾਲੇ ਹਨ ਤੇ ਗੁਰੂ ਨੂੰ ਇੰਨੇ ਸਮਰਪਿਤ ਹਨ। ਸਾਰੀਆਂ ਹੀ ਜਿੰਨੀਆਂ ਜਥੇਬੰਦੀਆਂ ਸੰਪਰਦਾਵਾਂ ਹਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਤਮਸਤਕ ਹੁੰਦੀਆਂ ਹਨ, ਸਤਿਗੁਰਾਂ ਨਾਲ ਸ਼ਰਧਾ ਰੱਖਦੀਆਂ ਤੇ ਸ਼ਬਦ ਦੀ ਓਟ ਆਸਰੇ ਨਾਲ ਹੀ ਤੁਰੇ ਫਿਰਦੇ ਆ ਸਾਰੇ, ਤੇ ਸ਼ਬਦ ਦੇ ਓਟ ਆਸਰੇ ਦੀ ਸ਼ਕਤੀ ਸਾਨੂੰ ਮਿਲਦੀ ਆ। ਇਸ ਕਰਕੇ ਆਪਾਂ ਕੋਈ ਵੀ ਮਨ ਦੇ ਵਿੱਚ ਦੁਬਿਧਾ ਨਾ ਰੱਖੀਏ। ਸਤਿਗੁਰੂ ਜੀ ਨੇ ਤੇ ਆਪ ਲਿਖਿਆ ਹੈ, ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸਫਾ ਵਿਛਾ ਕੇ ਬੈਠਣ ਦਾ ਜਿਹੜਾ ਵਾ ਉਹ ਜਿਹੜਾ ਸਿਧਾਂਤ ਆ, ਉਸ ਨੂੰ ਪਰਪੱਕ ਕਰੀਏ, ਆਪੋ ਵਿੱਚ ਸਿਰ ਜੋੜ ਕੇ ਬੈਠਿਆ ਕਰੀਏ, ਨਾ ਇਦਾਂ ਦੇ ਕੋਈ ਵਿਵਾਦ ਵਾਦ ਕਰਿਆ ਕਰੀਏ ਜਿਸ ਨਾਲ ਜਿਹੜੀਆਂ ਸਾਡੀਆਂ ਸੰਪਰਦਾਵਾਂ ਵਾ, ਸਾਡੀਆਂ ਸੰਗਤਾਂ ਦੇ ਮਨਾਂ ਨੂੰ ਠੇਸ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਇਹ ਸਨ ਜਥੇਦਾਰ ਮੇਜਰ ਸਿੰਘ ਜੀ, ਸਾਡੇ ਸੋਢੀ ਤਰਨਾ ਦਲ, ਦਸ਼ਮੇਸ਼ ਤਰਨਾ ਦਲ ਦੇ ਮੁਖੀ, ਔਰ ਸਾਰੇ ਹੀ ਮੁਖੀ ਬਾਬਾ ਵੱਲਾ ਜੀ, ਹੋਰ ਇੱਕ ਇੱਕ ਦੇ ਨਾਂ ਗਿਣੀਏ ਤੇ ਬਹੁਤੇ ਨਾਂ ਨੇ, ਜਥੇਦਾਰ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ, ਔਰ ਦਿੱਲੀ ਦੇ ਕਮੇਟੀ ਦੇ ਪ੍ਰਧਾਨ, ਸਕੱਤਰ, ਸਾਰੀ ਕਮੇਟੀ ਸਾਰਿਆਂ ਨੇ, ਬਾਬਾ ਸੁਖਪਾਲ ਸਿੰਘ ਜੀ ਬੈਠੇ ਨੇ ਮਾਲਵਾ ਤਰਨਾ ਦਲ, ਇਸੇ ਤਰ੍ਹਾਂ ਸਾਰੇ ਦਲਾਂ ਦੇ ਜਥੇਦਾਰ ਖੜੇ ਨੇ। ਮੈਂ ਸਾਰਿਆਂ ਨੂੰ ਜੀ ਆਇਆਂ ਨੂੰ ਆਖਦਾ, ਇਹ ਉਹਨਾਂ ਦਾ ਆਪਣਾ ਮਾਤਾ ਸਾਹਿਬ ਦੇਵਾਂ ਦਾ ਸਥਾਨ ਹੈ। ਆਪਣੀ ਮਾਤਾ ਦੇ ਸਥਾਨ ਤੇ ਹਮੇਸ਼ਾ ਬੜੀ ਹੀ ਪਿਆਰ ਨਾਲ ਆ ਕੇ ਜਲ ਪਾਣੀ ਸਤਿਕਾਰ ਪਿਆਰ ਕਰਦੇ ਨੇ, ਬਹੁਤ ਆਦਰ ਦਿੰਦੇ ਨੇ, ਔਰ ਸਾਡਾ ਵੀ ਮਨ ਪ੍ਰਸੰਨ ਹੋ ਜਾਂਦਾ ਇਹਨਾਂ ਦੇ ਦਰਸ਼ਨ ਕਰਕੇ, ਕਿਉਂਕਿ ਖਾਲਸਾ ਮੇਰੋ ਗੁਰੂ।
ਇਹ ਉਹ ਰੂਪ ਹੈ। ਦੇਖੋ ਭਾਈ ਜੈਤਾ ਜੀ, ਇਹ ਕੁਛ ਉਸ ਪਰਿਵਾਰਾਂ ਨਾਲ ਵੀ ਸੰਬੰਧਿਤ ਨੇ ਜਿਹੜੇ ਸੀਸ ਮਹਾਰਾਜ ਦਾ ਲੈ ਕੇ ਆਏ। ਪੱਚੀ ਤਰੀਕ ਨੂੰ ਸੀਸ ਯਾਤਰਾ ਵੀ ਹੋਣੀ ਹੈ। ਸਾਰੇ ਨੇ ਇਸੇ ਤਰ੍ਹਾਂ ਹੁਮ ਆ ਕੇ ਆਪਾਂ ਸੇਵਾ ਵੀ ਕਰਨੀ ਹੈ, ਸ਼ਰਧਾ ਨਾਲ ਜੁੜਨਾ ਹੈ। ਧੰਨ ਨੇ ਗੁਰੂ ਕੇ ਪਿਆਰੇ ਸਿੱਖ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਭਾਈ ਜੈਤਾ ਜੀ। ਸੋ ਇਹ ਹੀ ਰੂਪ ਕਲਗੀਆਂ ਵਾਲੇ ਦਾ ਪਾਤਸ਼ਾਹ ਦਾ ਹੈ। ਇਸ ਕਰਕੇ ਆਪਾਂ ਬਾਣੀ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ। ਇਹ ਦਰਸ਼ਨ ਪਰਸਨ ਪਾਈ ਭਾਗਾਂ ਨਾਲ ਮਿਲਦੇ ਨੇ। ਇਹ ਸਾਢੇ ਤਿੰਨ ਸੌ ਸਾਲਾ ਸਾਡੇ ਜੀਵਨ ਵਿੱਚ ਆਇਆ ਹੈ ਸਤਿਗੁਰਾਂ ਦੀ ਸ਼ਹਾਦਤ ਦਾ ਦਿਨ। ਇਹਨੂੰ ਆਪਾਂ ਭਾਵਨਾ ਨਾਲ, ਸ਼ਰਧਾ ਨਾਲ ਮਨਾਈਏ। ਜਿਹੜੇ ਬਾਣੀ ਪੜ੍ਹਨ ਵਾਲੇ ਨੇ, ਰੋਜ਼ ਨੌਵੇਂ ਪਾਤਸ਼ਾਹ ਦੇ ਸ਼ਲੋਕ ਜਪਜੀ ਸਾਹਿਬ ਦਾ ਪਾਠ ਕਰਕੇ ਗੁਰੂ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ। ਸਾਡੇ ਬਾਬਾ ਜੀ ਸਤਲਾਣੀ ਸਾਹਿਬ ਵਾਲੇ ਬਾਬਾ ਗੁਰਪਿੰਦਰ ਸਿੰਘ ਵਡਾਲਾ ਜੀ, ਉਹਨਾਂ ਦੇ ਭੁਜੰਗੀ ਇੰਦਰਬੀਰ ਸਿੰਘ ਜੀ ਸਵੇਰ ਤੋਂ ਡਟੇ ਹੋਏ ਨੇ ਸੇਵਾ ਤੇ, ਸਾਰੀਆਂ ਫੌਜਾਂ ਨੂੰ ਉਹ ਸੰਭਾਲ ਰਹੇ ਨੇ। ਇਸੇ ਤਰ੍ਹਾਂ ਬਾਬਾ ਗੁਰਮੀਤ ਸਿੰਘ ਜੀ ਸਾਡੇ ਏਕਤਾ ਕਲੋਨੀ ਵਾਲੇ ਮਹਾਨ ਕੀਰਤਨੀਏ, ਬਹੁਤ ਮਿੱਠਾ ਕੀਰਤਨ ਬਾਬਾ ਰਾਮ ਸਿੰਘ ਦੀ ਸ਼ੈਲੀ ਨੂੰ ਉਹਨਾਂ ਨੇ ਸੰਭਾਲ ਲਿਆ। ਸੋ ਇਹ ਵੀ ਅੰਮ੍ਰਿਤ ਵੇਲੇ ਤੋਂ ਆ ਕੇ ਇੱਥੇ ਹਾਜ਼ਰੀਆਂ ਭਰ ਰਹੇ ਨੇ ਔਰ ਸਾਰਿਆਂ ਨੂੰ ਸੰਭਾਲ ਰਹੇ ਨੇ ਸਾਡੇ ਨਾਲ। ਇਹ ਮੇਰੇ ਸਾਰੇ ਸਹਿਯੋਗੀ ਨੇ। ਸੋ ਸਾਰਿਆਂ ਦਾ ਧੰਨਵਾਦ। ਪ੍ਰਭਜੋਤ ਸਿੰਘ ਜੀ ਨੇ, ਸਾਡੇ ਅਮਰਤ ਸਿੰਘ ਜੀ ਨੇ, ਗਰਾਇਆ ਪਰਿਵਾਰ ਸਾਡਾ ਸਾਰਾ ਹਮੇਸ਼ਾ ਸੇਵਾ 'ਚ ਹਾਜ਼ਰ ਨੇ। ਸਾਡੇ ਚੰਦ ਜੀ ਭੇਵੇ ਵਾਲੇ ਸਾਰੇ ਹਾਜ਼ਰ ਹੋਏ ਨੇ। ਸਾਰਿਆਂ ਵੱਲੋਂ ਭਾਈ ਸਾਰੇ ਪੰਥ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਵੱਡੀ ਖੁਸ਼ੀ ਦੀ ਗੱਲ ਹੈ, ਸਾਡੇ ਨਾਲ ਸੇਵਾ 'ਚ ਹਾਜ਼ਰ ਨੇ ਭਾਈ ਦਲੇਰ ਸਿੰਘ ਜੀ, ਕਿਉਂਕਿ ਜਦੋਂ ਵੀ ਕਿਤੇ ਜਾਂਦੇ ਆ ਬਾਬਾ ਮੱਟੂ ਜੀ ਹਰ ਸਥਾਨ ਅੱਗੇ ਜੈਕਾਰਾ ਲਾਉਂਦੇ ਨੇ ਤੇ ਇਹ ਵੀ ਦੂਜੀ ਗੱਡੀ 'ਚ ਹੁੰਦੇ ਨੇ, ਫਿਰ ਇਹ ਵੀ ਜੈਕਾਰਾ ਔਰ ਇੰਨਾ ਵਧੀਆ ਜੈਕਾਰਾ ਲਾਉਂਦੇ ਨੇ। ਇੱਕ ਵਾਰੀ ਇਹਨਾਂ ਦਾ ਜੈਕਾਰਾ ਗੁਰੂ ਤੇਗ ਬਹਾਦਰ ਦੇ ਚਰਨਾਂ ਵਿੱਚ ਜ਼ਰੂਰ ਧਿਆਨ ਨਾਲ ਦੇਵੇ। ਬੋਲੋ ਦਲੇਰ ਸਿੰਘ।
ਹਰੇਕ ਜਾਵੇ, ਨਿਹਾਲ ਹੋ ਜਾਵੇ, ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀਆਂ ਖੁਸ਼ੀਆਂ ਹੋਈਆਂ ਵਾ। ਅੱਜ ਦਿੱਲੀ ਕਮੇਟੀ ਨੇ ਸ੍ਰੀ ਅਨੰਦਪੁਰ ਸਾਹਿਬ ਤੋਂ ਇਹ ਨਗਰ ਕੀਰਤਨ ਧੰਨ ਧੰਨ ਗੁਰੂ ਨੌਵੇਂ ਪਾਤਸ਼ਾਹ ਜੀ ਦਾ ਸ਼ਹੀਦੀ ਨੂੰ ਸਮਰਪਿਤ ਭਾਈ ਮਤੀ ਦਾ, ਭਾਈ ਸਤੀ ਦਾ, ਭਾਈ ਦਿਆਲਾ ਜੀ। ਸਾਡੀਆਂ ਉਹਨਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਨਾਲ ਜਿੰਨੀਆਂ ਨਿਹੰਗ ਸਿੰਘ ਰੇਟਾ ਜਥੇਬੰਦੀਆਂ ਤੇ ਜਿੰਨੀਆਂ ਹੀ ਪੰਜਾਬ 'ਚ ਜਥੇਬੰਦੀਆਂ ਨਿਹੰਗ ਸਿੰਘ, ਸਾਰੀਆਂ ਉਹਨਾਂ ਦੇ ਨਾਲ ਸੰਯੋਗ ਕਰਕੇ ਤੇ ਅੱਜ ਨਗਰ ਕੀਰਤਨ ਜਿਹੜਾ ਦਿੱਲੀ ਨੂੰ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਇਆ ਸੀ, ਅੱਜ ਇਹ ਨਗਰ ਕੀਰਤਨ ਜਿਹੜਾ ਮਹਾਰਾਜ ਨੌਵੇਂ ਪਾਤਸ਼ਾਹ ਜੀ ਦਾ, ਉਹ ਅੱਜ ਦਿੱਲੀ ਪਹੁੰਚ ਜਾਏਗਾ।
ਤੇ ਮੇਰੀ ਬੇਨਤੀ ਆ ਸਾਰੀਆਂ ਸੰਪਰਦਾਵਾਂ ਨੂੰ, ਜਿੰਨੀਆਂ ਕਮੇਟੀਆਂ, ਵੀ ਭਾਈ ਜਿੱਦਾਂ ਭਾਈ ਜੈਤਾ ਜੀ ਦਿੱਲੀ ਤੋਂ ਸੀਸ ਲੈ ਕੇ ਆਏ ਸੀ ਨੌਵੇਂ ਪਾਤਸ਼ਾਹ ਜੀ ਦਾ, ਉਹ ਉਪਰਾਲਾ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ, ਰੰਗਰੇਟਾ ਜਥੇਬੰਦੀਆਂ, ਉਹ ਸਾਰੀਆਂ ਪੱਚੀ ਤਰੀਕ ਨੂੰ ਚੱਲਣਗੀਆਂ ਉਦੋਂ ਪੰਜ ਪਿਆਰਿਆਂ ਦੀ ਅਗਵਾਈ ਹੇਠ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਗਾੜੀ ਘੋੜੇ ਲੱਗਣਗੇ। ਵੀ ਅਸੀਂ ਜਿਹੜੇ ਇਹ ਦਿਹਾੜਾ ਮਨਾ ਰਹੇ ਹਾਂ, ਜਿੱਦਾਂ ਅੱਜ ਸੰਯੋਗ ਆਪਾਂ ਕਰ ਰਹੇ ਹਾਂ, ਉੱਦਾਂ ਹੀ ਉਦਣ ਵੀ ਸੰਯੋਗ ਕੀਤਾ ਜਾਵੇ। ਜਿੰਨੀਆਂ ਹਰਿਆਣੇ ਦੀਆਂ ਫੌਜਾਂ, ਦਿੱਲੀ ਦੀਆਂ ਫੌਜਾਂ, ਜਿੰਨੇ ਵੀ ਮੰਦਰਾਂ ਵਾਲੇ ਉਹ ਵੀ ਆਣਗੇ ਸੰਯੋਗ ਕਰਨ, ਕਿਉਂ ਇਹ ਸਨਾਤਨ ਧਰਮ ਦੀ ਰੱਖਿਆ ਕਰਕੇ ਮਹਾਰਾਜ ਨੌਵੇਂ ਪਾਤਸ਼ਾਹ ਜੀ ਨੇ ਸੀਸ ਦਿੱਤਾ ਹੈ ਬਲੀਦਾਨ। ਸੋ ਮੇਰੀ ਬੇਨਤੀ ਸਾਰੀਆਂ ਸਮੁੱਚੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਵਸਦੇ ਆ ਸਾਰੇ ਆਣਗੇ, ਇਹ ਨਗਰ ਕੀਰਤਨ ਦਾ ਸਵਾਗਤ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਗੁਰੂ ਗੋਬਿੰਦ ਸਿੰਘ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਰਮ ਪੂਜਯ ਪਿਤਾ ਜੀ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਪੱਚੀ ਨਵੰਬਰ ਨੂੰ ਆ ਰਿਹਾ ਹੈ। ਇਸੇ ਉਪਲਕਸ਼ ਵਿੱਚ ਧੰਨ ਬਾਬਾ ਜੰਗ ਸਿੰਘ ਮਹਾਰਾਜ ਦੇ ਸਥਾਨ ਤੇ ਧੰਨ ਮਾਂ ਗੁ ਧੰਨ ਮਾਂ ਸਾਹਿਬ ਕੌਰ ਧੰਨ ਮਾਂ ਸਾਹਿਬ ਕੌਰ ਜੀ, ਜਿਨ੍ਹਾਂ ਦੇ ਸਥਾਨ ਤੇ ਬਾਬਾ ਜੋਗਾ ਸਿੰਘ ਜੀ ਸੇਵਾ ਕਰਾ ਰਹੇ ਨੇ, ਤੇ ਅੱਜ ਬਹੁਤ ਬੜਾ ਵੱਡਾ ਭਾਰੀ ਨਗਰ ਕੀਰਤਨ ਇੱਥੇ ਪਹੁੰਚਿਆ ਹੈ ਤੇ ਬਹੁਤ ਹੀ ਕਿਰਪਾ ਹੋਈ ਬਾਬਾ ਜੋਗਾ ਸਿੰਘ ਜੀ ਨੇ, ਸਾਰੇ ਸੰਤ ਮੰਡਲੀ ਨੇ, ਇੱਥੋਂ ਦੇ ਇਲਾਕਾ ਨਿਵਾਸੀ ਸਾਧ ਸੰਗਤ ਨੇ ਬੜਾ ਸਹਿਯੋਗ ਕੀਤਾ, ਬੜੇ ਪਿਆਰ ਦੇ ਨਾਲ ਪਾਲਕੀ ਸਾਹਿਬ ਜੀ ਦੀ ਸੇਵਾ ਕੀਤੀ, ਫੁੱਲਾਂ ਦੀ ਵਰਖਾ ਕੀਤੀ, ਆਏ ਹੋਏ ਮਹਾਂਪੁਰਸ਼ਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਦਿੱਤੇ। ਤੇ ਇਹ ਇਸੇ ਸਥਾਨ ਤੇ ਹਰ ਹਰ ਗੁਰਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਵਾਰ-ਵਾਰ ਨਮਸਕਾਰ, ਵਾਰ-ਵਾਰ ਨਮਸਕਾਰ। ਬਾਬਾ ਜੋਗਾ ਸਿੰਘ ਜੀ ਵੱਲੋਂ, ਦਾਸ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੱਕ ਓੰਕਾਰ ਚੈਨਲ ਸਾਡੇ ਪੰਨੂ ਸਾਹਿਬ, ਜਿਨ੍ਹਾਂ ਦਾ ਬੜਾ ਪਿਆਰ ਰਿਹਾ, ਉਹਨਾਂ ਦੇ ਕਵਰੇਜ ਕਰਨ ਵਾਲੇ ਸਿੰਘ ਆਏ ਨੇ, ਬੜੇ ਪਿਆਰੇ ਨੇ। ਤੇ ਪੰਨੂ ਸਾਹਿਬ ਉਹ ਸ਼ਖਸ ਨੇ ਸੰਗਤ ਜੀ, ਜਦੋਂ ਮੇਰੇ ਖਿਆਲ ਕੋਈ ਸੱਤਵੀਂ ਅੱਠਵੀਂ ਚ ਪੜ੍ਹਦੇ ਹੋਣਗੇ, ਛੋਟੀ ਅਵਸਥਾ ਸੀ, ਬਾਬਾ ਜੰਗ ਸਿੰਘ ਨੇ ਗੁਰਨਾਮ ਸਿੰਘ ਤੇ ਪੰਨੂ, ਇਹਨਾਂ ਦੋਵਾਂ ਨੂੰ ਜਦੋਂ ਵੇਖਣਾ ਕਹਿਣਾ ਚਲੋ ਸਾਡੇ ਨਾਲ, ਨਾਲ ਲੈ ਜਾਣਾ। ਫਿਰ ਬਾਬਾ ਜੀ ਨੇ ਉਹਨਾਂ ਤੋਂ ਕਵਿਤਾ ਸੁਣਨੀਆਂ, ਇਹ ਦੋਵੇਂ ਇੰਨੀਆਂ ਵਧੀਆ ਬਾਬਾ ਜੀ ਨੂੰ ਕਵਿਤਾ ਸੁਣਾਉਂਦੇ ਸਨ। ਬਾਬਾ ਜੰਗ ਸਿੰਘ ਨੇ ਕਿਹਾ ਕੋਈ ਸਮਾਂ ਆਏਗਾ, ਆਉਣ ਵਾਲੇ ਸਮੇਂ ਦੇ ਤੁਸੀਂ ਹੀਰੇ ਹੋ, ਤੁਹਾਨੂੰ ਤਰਾਸ਼ ਰਹੇ ਹਾਂ।
ਅੱਜ ਇਹ ਖੁਸ਼ੀ ਹੋ ਰਹੀ ਹੈ ਪੰਨੂ ਸਾਹਿਬ ਤੁਹਾਨੂੰ ਵੇਖ ਕੇ, ਤੁਸੀਂ ਚੈਨਲ ਵੀ ਚਲਾ ਰਹੇ ਹੋ ਔਰ ਇੰਨੇ ਵਧੀਆ ਪ੍ਰੋਗਰਾਮ, ਜੱਸਾ ਸਿੰਘ ਆਹਲੂਵਾਲੀਏ ਦੀਆਂ ਸ਼ਤਾਬਦੀਆਂ ਅੱਗੇ ਹੋ ਕੇ ਏਡੀਆਂ ਵੱਡੀਆਂ ਮਨਾਈਆਂ ਔਰ ਵੱਡੇ ਵੱਡੇ ਕਾਰਜ, ਤੇ ਅੱਜ ਸਭ ਤੋਂ ਵੱਡਾ ਮੀਡੀਆ ਦਾ ਕਾਰਜ ਹੈ ਦੁਨੀਆ ਵਿੱਚ ਕਵਰੇਜ ਕਰਕੇ ਖਬਰਾਂ ਚੰਗੀਆਂ ਨੂੰ ਪਹੁੰਚਾਉਣਾ। ਸੋ ਇਸ ਕਰਕੇ ਮੈਂ ਇਸ ਚੈਨਲ ਦਾ, ਪੰਨੂ ਸਾਹਿਬ ਦਾ, ਸਾਰੇ ਫੌਜਾਂ ਵੱਲੋਂ ਧੰਨਵਾਦ ਕਰਦਾ, ਇੱਕ ਜਕਾਰਾ ਲਾਨਾ, ਗੱਜ ਕੇ ਜਕਾਰੇ ਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀਆਂ, ਕੱਲ ਅਮਰੀਕਾ ਤੋਂ ਤੁਹਾਨੂੰ ਸਨਮਾਨ ਮਿਲਿਆ ਪੰਨੂ ਸਾਹਿਬ, ਤੁਹਾਨੂੰ ਸਨਮਾਨ ਬਚਪਨ ਤੋਂ ਹੀ ਵੱਡਾ ਮਿਲਿਆ ਹੋਇਆ, ਇਸ ਕਰਕੇ ਹੁਣ ਤੇ ਹੋਰ ਵੱਡੇ ਵੱਡੇ ਸਨਮਾਨ ਤੁਹਾਨੂੰ ਮਿਲਦੇ ਰਹਿਣੇ ਨੇ, ਕਿਉਂਕਿ ਤੁਸੀਂ ਹਮੇਸ਼ਾ ਧਰਮ ਕਰਮ ਲਈ ਡਟੇ ਰਹਿੰਦੇ ਹੋ ਹਮੇਸ਼ਾ ਔਰ ਉਹ ਕਾਰਜ ਕਰਦੇ ਹੋ ਜਿਹੜੇ ਤੁਹਾਡੇ ਹਿੱਸੇ 'ਚ ਬਹੁਤ ਵੱਡੇ ਆਏ ਨੇ, ਔਰ ਪੜ੍ਹੇ ਲਿਖੇ ਚੰਗੇ ਵਿਦਵਤਾ ਵਾਲੇ ਇਤਿਹਾਸ ਦੇ ਖੋਜੀ, ਹਰ ਪੱਖੋਂ ਤੁਹਾਨੂੰ ਗੁਰੂ ਨੇ ਸੰਪੂਰਨਤਾ ਹੀ ਬਖਸ਼ੀ। ਇਸ ਕਰਕੇ ਹਮੇਸ਼ਾ ਹੀ ਤੁਹਾਡਾ ਸਨਮਾਨ ਹੈ। ਬਾਬਾ ਜੰਗ ਸਿੰਘ ਜੀ ਨੇ ਤੁਹਾਨੂੰ ਆਸ਼ੀਰਵਾਦਾਂ ਦੇ ਕੇ ਆਹ ਸਰੋਪਾ ਤੁਹਾਡੇ ਐਂਕਰ ਨੂੰ ਤੁਹਾਡੇ ਨਾਂ ਦਾ ਦੇ ਰਹੇ ਆ, ਪਾਓ ਸਰੋਪਾ। ਬੋਲੇ ਸੋ ਨਿਹਾਲ। ਸਤਿ ਬਹੁਤ ਵਧਾਈਆਂ ਸਾਰੀਆਂ ਫੌਜਾਂ ਵੱਲੋਂ ਵੀ ਤੁਹਾਨੂੰ ਸਨਮਾਨ ਦੀਆਂ ਬਹੁਤ ਬਹੁਤ ਵਧਾਈਆਂ। ਬਾਬਾ ਮੇਜਰ ਸਿੰਘ ਜੀ ਵੀ ਦੋ ਸ਼ਬਦ ਸਨਮਾਨ ਲਈ ਕਹਿ ਦੇਣ। ਪੰਨੂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਇੱਕ ਓੰਕਾਰ ਚੈਨਲ ਕਰਨਾਲ ਪੰਨੂ ਸਾਹਿਬ ਬਾਬਾ ਜੀ ਨੇ ਦੱਸਿਆ ਹੈ ਕਿ ਛੋਟੇ ਹੁੰਦੇ ਹੀ ਬਾਬਾ ਜੰਗ ਸਿੰਘ ਜੀ ਨਾਲ ਉਹਨਾਂ ਦਾ ਅਥਾਹ ਪਿਆਰ ਸੀ। ਬਾਬਾ ਜੀ ਇਹਨਾਂ ਨੂੰ ਪਿਆਰ ਦਿੰਦੇ ਸਨ, ਸਤਿਕਾਰ ਦਿੰਦੇ ਸਨ। ਸੋ ਮਹਾਂਪੁਰਖਾਂ ਦਾ ਸਤਿਕਾਰ ਭਾਗਾਂ ਵਾਲਿਆਂ ਨੂੰ ਮਿਲਦਾ ਹੈ, ਤੇ ਜਿੰਨਾ ਜਦੋਂ ਮਹਾਂਪੁਰਖਾਂ ਦਾ ਸਤਿਕਾਰ ਮਿਲ ਜੇ ਫਿਰ ਵੱਡੇ ਹੋ ਕੇ ਉਹਨਾਂ ਦੀਆਂ ਆਪ ਤੇ ਤਰੱਕੀ ਹੁੰਦੀ ਹੁੰਦੀ, ਉਹਨਾਂ ਦੀਆਂ ਪੀੜ੍ਹੀਆਂ ਸੁਧਰ ਜਾਂਦੀਆਂ। ਸੋ ਪੰਨੂ ਸਾਹਿਬ, ਤੁਹਾਨੂੰ ਲੱਖ ਲੱਖ ਵਧਾਈਆਂ, ਤੁਹਾਨੂੰ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਮਿਲਿਆ। ਅੱਜ ਦੇਸ਼ਾਂ ਵਿਦੇਸ਼ਾਂ 'ਚ ਤੁਹਾਨੂੰ ਸਨਮਾਨ ਮਿਲ ਰਿਹਾ। ਸਾਰੇ ਨਿਹੰਗ ਸਿੰਘ ਦਲਾਂ ਪੰਥਾਂ ਦੇ ਇੱਥੇ ਮੁਖੀ ਸਾਹਿਬਾਨ ਬੈਠੇ ਨੇ। ਮੈਂ ਕੈਮਰੇ ਵਾਲਿਆਂ ਨੂੰ ਕਹੂੰਗਾ ਇੱਕ ਵਾਰ ਸਾਰੇ ਪਾਸੇ ਘੁਮਾ ਦਿਓ, ਇਹ ਸਾਰਿਆਂ ਦੀ ਵਧਾਈ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ। ਇੱਕ ਜਕਾਰਾ ਫੌਜ ਛੱਡ ਦਿਓ,
ਗੱਜ ਗੱਜ ਗਾਰਕ ਜਾਵੇ, ਨਿਹਾਲ ਹੋ ਜਾਵੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ।
ਘੁਮਾ ਦਿਓ ਸਾਰੇ।